ਅੱਜ ਗੁਰੂ ਅਰਜਨ ਦੇਵ ਗੁਰਦੁਆਰਾ ਅਸੀਂ ਪਹੁੰਚੇ ਹਾਂ ਔਰ ਬੂਟਿਆਂ ਦਾ ਲੰਗਰ ਲੈ ਕੇ ਇੱਥੇ ਆਏ ਹਾਂ। ਅੱਜ ਸ਼ਹੀਦੀ ਦਿਹਾੜਾ ਹੈ ਤੇ ਜੋ ਅੱਜ ਪ੍ਰੋਗਰਾਮ ਚੱਲ ਰਹੇ ਨੇ। ਸਾਰਿਆਂ ਨੂੰ ਇਹੀ ਅਪੀਲ ਹੈ ਕਿ ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਤੇ ਗਰਮੀ ਤੋਂ ਰਾਹਤ ਚਾਹੁੰਦੇ ਹਾਂ ਤੇ ਵੱਧ ਤੋਂ ਵੱਧ ਜਿਹੜੇ ਬੂਟੇ, ਫਲ ਫਰੂਟ ਲਗਾਏ ਜਾਵਣ, ਜੋ ਕਿ ਗਰਮੀ ਤੋਂ ਵੀ ਰਾਹਤ ਹੋ ਜਾਵੇ, ਕਿਉਂਕਿ ਜਦੋਂ ਆਪਾਂ ਕੁਦਰਤ ਦੇ ਨਾਲ ਖਿਲਵਾੜ ਕਰਨੇ ਆਂ ਤੇ ਕੁਦਰਤ ਆਪਣੇ ਨਾਲ ਖਿਲਵਾੜ ਕਰਦੀ ਹੈ। ਤੇ ਉਮੀਦ ਹੈ ਕਿ ਲੋਕ ਇਸ ਚੀਜ਼ ਨੂੰ ਧਿਆਨ ਦੇਣਗੇ ਔਰ ਵੱਧ ਤੋਂ ਵੱਧ ਬੂਟੇ ਲਗਾ ਕੇ ਜੋ ਸ਼ਹਿਰ ਨੂੰ ਹਰਿਆ ਭਰਿਆ ਕੀਤਾ ਜਾ ਸਕਦਾ ਹੈ। ਔਰ ਸਾਡੇ ਨਾਲ ਭਗਵਾਨ ਜੀ ਨੇ ਭਾਈ ਕਨ੍ਹਈਆ ਜੀ ਟਰੱਸਟ ਤੋਂ, ਇਹ ਵੀ ਆਪਦੇ ਵਿਚਾਰ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਤੇ ਗੁਰਦੁਆਰਾ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਬੂਟਾ ਲੰਗਰ, ਜੋ ਕਿ ਮਨੁੱਖਤਾ ਦੇ ਭਲੇ ਵਾਸਤੇ, ਜੋ ਪਰਿਆਵਰਨ ਆਪਣਾ ਖਰਾਬ ਹੋ ਰਿਹਾ, ਉਹਨੂੰ ਸਹੀ ਢੰਗ ਨਾਲ ਲਿਆਉਣ ਵਾਸਤੇ ਅੱਜ ਬੂਟਾ ਲੰਗਰ ਦਾ ਪ੍ਰਸ਼ਾਦ ਵੰਡਿਆ ਜਾ ਰਿਹਾ ਹੈ, ਜਿਸ ਦੇ ਵਿੱਚ ਕਾਕਾ ਸਿਧਾਣਾ ਜੀ, ਸਾਡੇ CF Amandeep ਜੀ, ਜਸਪਾਲ ਜੀ, ਸਾਡੇ ਪ੍ਰਧਾਨ ਗੁਰਮੁਖ ਸਿੰਘ ਜੀ, ਮੈਂਬਰ ਸਾਹਿਬਾਨ ਭਜਨ ਸਿੰਘ ਜੀ, ਦਾਸ ਭਗਵਾਨ ਸਿੰਘ, ਸਾਰੀ ਟੀਮ ਵੱਲੋਂ ਇਹ ਲੰਗਰ ਬੂਟਾ ਵਰਤਾਇਆ ਜਾ ਰਿਹਾ ਹੈ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਬੂਟੇ ਲਗਾਓ। ਜਦੋਂ ਵੀ ਕਿਸੇ ਨੂੰ ਵੀ ਕੋਈ ਲੋੜ ਹੈ, ਸਾਡੇ ਨਾਲ ਸੰਪਰਕ ਕਰੋ ਜਾਂ ਕਾਕਾ ਸਿਧਾਣਾ ਜੀ ਨਾਲ ਜਾਂ CF ਅਮਨ ਜੀ ਨਾਲ, ਬੂਟੇ ਪਹੁੰਚਦੇ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਾਹਿਬ ਅਸੀਂ ਖੜ੍ਹੇ ਹਾਂ, ਗੁਰੂ ਅਰਜਨ ਦੇਵ ਸਾਹਿਬ ਜੀ ਔਰ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਨਗਰ ਕੌਂਸਲ ਜਲਾਲਾਬਾਦ ਵੱਲੋਂ ਜਿਹੜਾ ਬੂਟਿਆਂ ਦਾ ਲੰਗਰ ਹੈ, ਪੌਦਿਆਂ ਦਾ ਲੰਗਰ ਲਗਾਇਆ ਹੈ। ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਾਂਗੇ, ਹਰ ਕੋਈ ਜਿਹੜਾ ਹੈਗਾ ਇੱਕ ਇੱਕ ਬੂਟਾ ਜਿਹੜਾ ਉਹ ਲਾਵੇ ਔਰ ਉਹਨੂੰ ਸਾਂਭੇ ਤੇ ਪਲਾਸਟਿਕ ਵਗੈਰਾ ਜਿਹੜੀਆਂ ਚੀਜ਼ਾਂ ਹੈਗੀਆਂ, ਜਿਹੜੀਆਂ ਸਾਡੀ ਸੁਸਾਇਟੀ ਲਈ ਖਤਰਨਾਕ ਨੇ, ਉਹਨਾਂ ਨੂੰ ਛੱਡੀਏ। ਔਰ ਜਿਹੜੀਆਂ ਸਾਡੇ ਬਜ਼ੁਰਗ ਜਿੱਦਾਂ ਪੁਰਾਣੇ ਟਾਈਮ 'ਚ ਖੇਤਾਂ 'ਚ ਵੀ ਬੂਟੇ ਲਾਉਂਦੇ ਸੀ, ਘਰ 'ਚ ਵੀ ਲਾਉਂਦੇ ਸੀਗੇ, ਉੱਦਾਂ ਜਿਹੜਾ ਇਹ ਜਿਹੜਾ ਪੁਰਾਣਾ ਜਿਹੜੇ ਆਪਣੀ ਰਵਾਇਤਾਂ ਨੇ, ਉਹ ਆਪਾਂ ਅਪਣਾਈਏ ਔਰ ਆਪਣੇ ਸ਼ਹਿਰ ਨੂੰ, ਆਪਣੇ ਆਲੇ ਦੁਆਲੇ ਨੂੰ ਹਰਿਆ ਭਰਿਆ ਬਣਾਈਏ।